ਲੋਧੀ ਰੋਡ ਤੇ ਬੱਸ ਅੱਡਾ ਭਾਣੋਲੰਗਾ ਵਿਖੇ ਦੇਰ ਰਾਤ ਇੱਕ ਮੈਡੀਕਲ ਸਟੋਰ ਤੇ ਚੋਰੀ ਕਰਨ ਆਏ ਚੋਰਾਂ ਦਾ ਪਤਾ ਲੱਗਣ ਤੇ ਮੌਕੇ ਤੇ ਪੁੱਜੇ ਦੁਕਾਨ ਮਾਲਕ ਤੇ ਚੋਰਾਂ ਵਿਚਕਾਰ ਹੋਈ ਹੱਥੋਂ-ਪਾਈ ਵਿੱਚ ਦੁਕਾਨ ਮਾਲਕ ਤੇ ਚੋਰ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਚਰਨ ਸਿੰਘ ਦੇ ਪੁੱਤਰ ਪਵਨਦੀਪ ਸਿੰਘ ਨੇ ਦੱਸਿਆ ਕਿ ਨੂੰ ਸੀਸੀਟੀਵੀ ਕੈਮਰੇ ਰਾਹੀਂ ਪਤਾ ਲੱਗਾ ਕਿ ਉਨ੍ਹਾਂ ਦੀ ਦੁਕਾਨ ਤੇ ਚੋਰ ਪੈ ਗਏ ਹਨ, ਜਿਸ ਤੇ ਉਹ ਜਦੋਂ ਮੌਕੇ ਤੇ ਪੁੱਜੇ ਤਾਂ ਚੋਰ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕਰ ਰਹੇ ਸਨ। ਦੁਕਾਨ ਮਾਲਕ ਨੇ ਆਪਣੀ ਰਫਲ ਨਾਲ ਚੋਰ ਦੇ ਵੱਟ ਤੇ ਹਮਲਾ ਕੀਤਾ। ਇਸ ਦੌਰਾਨ ਚੱਲੀ ਗੋਲੀ ਦੁਕਾਨ ਮਾਲਕ ਦੇ ਵੱਜਣ ਕਾਰਨ ਉਸ ਦੀ ਮੌਤ ਹੋ ਗਈ। ਜ਼ਖਮੀ ਹੋਏ ਚੋਰ ਨੇ ਵੀ ਦਮ ਤੋੜ ਦਿੱਤਾ। ਦੁਕਾਨ ਮਾਲਕ ਦੀ ਲਾਸ਼ ਨੂੰ ਸਿਵਲ ਹਸਪਤਾਲ ਕਪੂਰਥਲਾ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ ਹੈ। ਕਥਿਤ ਚੋਰ ਦੀ ਮ੍ਰਿਤਕ ਲਾਸ਼ ਨੂੰ ਵੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਮੁਰਦਾ ਘਰ 'ਚ ਰਖਵਾ ਦਿੱਤਾ ਗਿਆ ਹੈ। ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਇੱਕ ਰਾਤੀ ਦੇਰ ਰਾਤ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਕਹਿਣਾ ਚਾਹੋਗੇ, ਉਸ 'ਚ ਕੀ ਹੋਇਆ ਹੈ?
ਇਹ ਸਾਡੇ ਕੋਲ 1-2 ਵਜੇ ਦੀ ਇਨਸੀਡੈਂਟ ਦੀ ਗੱਲ ਹੈਗੀ ਹੈ। ਗੁਰਚਰਨ ਸਿੰਘ ਸਨ ਆਫ ਸੋਹਣ ਸਿੰਘ ਕਰਕੇ ਇੱਕ ਪੇਸ਼ੈਂਟ ਜੋ ਸਾਡੇ ਕੋਲ ਆਇਆ, ਬਰਾਊਡਡ ਪੇਸ਼ੈਂਟ ਸੀ ਤੇ ਗਨ ਸ਼ਾਟ ਨਾਲ ਸਾਡੇ ਕੋਲ ਆਇਆ ਸੀ ਤੇ ਗਨ ਸ਼ਾਟ ਜਿਹੜੀ ਹੈਗੀ ਥਾਈ ਤੇ ਲੱਗੀ ਹੋਈ ਸੀ। ਹਾਂਜੀ, ਤੇ ਇਹ ਇਨਸੀਡੈਂਟ ਹੈਗਾ, ਇਹ ਭਾਣੋਲੰਗਾ ਦਾ ਇਨਸੀਡੈਂਟ ਹੈਗਾ ਜਿੱਥੇ ਦਾ ਆਪਣਾ ਮੈਡੀਕਲ ਸਟੋਰ ਸੀ ਤੇ ਬਾਕੀ ਅੱਗੇ ਤਫਤੀਸ਼ ਚੱਲ ਰਹੀ ਹੈ।
ਸਰ, ਕੋਈ ਪੁਲਿਸ ਵਾਲੇ ਵੀ ਨਾਲ ਆਏ, ਬੋਡੀ ਉਹਨਾਂ ਦੀ ਇੱਥੇ?
ਨਹੀਂ, ਸਾਡੇ ਕੋਲ ਜਿਹੜੀ ਬੋਡੀ ਲੈ ਕੇ ਉਹਨਾਂ ਦੇ ਆਪਣੇ ਬੇਟਾ ਲੈ ਕੇ ਆਇਆ ਸੀ ਤੇ ਉਹਦੇ ਕੁਝ ਫਰੈਂਡ ਲੈ ਕੇ ਆਏ ਸੀ, ਜੋ ਕਿ ਜਿਵੇਂ ਲੈ ਕੇ ਆਏ ਸੀ ਇਨਵੈਸਟੀਗੇਸ਼ਨ ਵਿੱਚ ਬਰੋਡ ਡੈਡ ਸੀ ਪੇਸ਼ੈਂਟ।
ਤੇ ਸਰ, ਕੋਈ ਪੁਲਿਸ ਵਾਲੇ ਆਏ ਹੋਣ ਜਾਂ ਹੋਰ ਕੁਝ?
ਨਹੀਂ, ਹਜੇ ਤੇ ਇਦਾਂ ਦੀ ਕੋਈ ਨਹੀਂ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਬੋਡੀ ਉਹਨਾਂ ਦੀ?
ਬੋਡੀ ਇਹਨਾਂ ਦੀ ਮੋਰਚਰੀ ਸ਼ਿਫਟ ਕਰਤੀ ਹੈ, ਸੁਲਤਾਨਪੁਰ ਇਨਫੋਰਮ ਕਰਤਾ ਸੀ ਥਾਣੇ ਨੂੰ ਤੇ ਬਾਕੀ ਸੀਆਈਡੀ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ।